ਵਿਧਾਨ ਸਭਾ ਹਲਕਾ ਰਾਜਾਸਾਂਸੀ ਅਧੀਨ ਆਉਂਦੇ ਪਿੰਡ ਬਲੱਗਣ ਵਿਖੇ ਅੱਜ ਸਵੇਰੇ ਦੋ ਧਿਰਾਂ ਦੇ ਵਿੱਚ ਜੰਮ ਕੇ ਇੱਟਾਂ ਰੋੜੇ ਚੱਲੇ। ਇਸ ਦੌਰਾਨ ਦੋਹਾਂ ਧਿਰਾਂ ਦੇ ਕਰੀਬ ਅੱਧੀ ਦਰਜਨ ਨੌਜਵਾਨ ਜ਼ਖਮੀ ਹੋਏ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਦੇ ਕਾਂਗਰਸ ਨਾਲ ਸੰਬੰਧਿਤ ਸਰਪੰਚ ਹਰਜੀਤ ਸਿੰਘ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਨੌਜਵਾਨ ਸੁਖਵਿੰਦਰ ਸਿੰਘ ਸੋਨੀ ਦੇ ਵੱਲੋਂ ਰੰਜਿਸ਼ ਦੇ ਚਲਦਿਆਂ 50 ਤੋਂ ਵੱਧ ਅਣਪਛਾਤੇ ਲੋਕਾਂ ਦੇ ਨਾਲ ਉਹਨਾਂ ਦੇ ਘਰ ਅਤੇ ਦੁਕਾਨ ਤੇ ਹਮਲਾ ਕਰਕੇ ਉਹਨਾਂ ਦਾ ਭਾਰੀ ਨੁਕਸਾਨ ਕੀਤਾ ਗਿਆ। ਇਸ ਹਮਲੇ ਦੇ ਵਿੱਚ ਉਹਨਾਂ ਦੀ ਧਿਰ ਦੇ ਕੁਝ ਵਿਅਕਤੀ ਵੀ ਗੰਭੀਰ ਤੌਰ ਤੇ ਜ਼ਖਮੀ ਹੋ ਗਏ ਨੇ। ਇਸੇ ਹੀ ਤਰ੍ਹਾਂ ਸੁਖਵਿੰਦਰ ਸਿੰਘ ਸੋਨੀ ਨੇ ਸਰਪੰਚ ਹਰਜੀਤ ਸਿੰਘ ਅਤੇ ਉਸਦੇ ਸਮਰਥਕਾਂ ਤੇ ਦੋਸ਼ ਲਾਉਂਦਿਆਂ ਕਿਹਾ ਕਿ ਉਹਨਾਂ ਨੇ ਉਸਦੇ ਘਰ ਦੀ ਭਾਰੀ ਭੰਨਤੋੜ ਕੀਤੀ ਹੈ। ਘਟਨਾ ਸਥਾਨ ਤੇ ਭਾਰੀ ਪੁਲਿਸ ਫੋਰਸ ਦੇ ਨਾਲ ਪਹੁੰਚੇ ਰਾਜਾਸਾਂਸੀ ਥਾਣੇ ਦੇ ਐਸਐਚਓ ਹਰਚੰਦ ਸਿੰਘ ਨੇ ਦੱਸਿਆ ਕਿ ਦੋਹਾਂ ਧਿਰਾਂ ਦੇ ਕੁਝ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਨਾਂ ਕੀ ਆ, ਪਿੰਡ ਕਿਹੜਾ ਹੈ, ਕੀ ਮਾਮਲਾ ਹੈ ਜੀ?
ਮੇਰਾ ਭਾਜੀ ਨਾਮ ਸੁਖਵਿੰਦਰ ਸਿੰਘ, ਪਿੰਡ ਬਲੱਗਣ ਆ।
ਹਾਂ
ਮੈਂ ਕੱਲ੍ਹ ਸ਼ਹਿਰੋਂ ਭਾਜੀ ਆਉਂਦਿਆ ਹਾਂ, ਮੇਰੇ ਕੁਝ ਸਾਥੀ ਸੀ ਪਿੰਡ ਵਿੱਚ ਮੇਲਾ ਵੇਖਣ ਗਏ ਸੀ। ਇਹ 40-35 ਬੰਦੇ ਜਿਹੜੇ ਸੀ ਉਹਨਾਂ ਦੇ ਬਦੋ ਬਦੀ ਗਲ ਪੈ ਕੇ ਉਹਨਾਂ ਨੂੰ ਬਹੁਤ ਸ਼ਿਕਾਰ ਕਰਨ ਗਏ।
ਸ਼ਿਕਾਰ ਕਰਕੇ ਆਏ।
ਕੱਲ੍ਹ ਸਾਡੇ ਪਿੰਡ ਮਰਗ ਹੋਈ ਸੀ ਜੀ ਇੱਕ, ਸ਼ਿਕਾਰ ਕਰਨ ਗਏ ਸੀ ਤੇ ਉਹਦਾ ਆਪਾਂ ਇਹਨਾਂ ਨੇ ਰਾਹ 'ਚ ਮੁੰਡੇ 20-40 ਹੋ ਗਏ ਇਕੱਠੇ ਤੇ ਇਹਨਾਂ ਨੇ ਉਹਨਾਂ ਨੂੰ ਬਹੁਤ ਕੁੱਟਿਆ ਜੀ।
ਮੁੰਡੇ ਦਾ ਕੋਈ ਮਾਂ ਨਹੀਂ, ਕੋਈ ਪਿਓ ਨਹੀਂ ਹੈਗਾ।
ਤੁਹਾਡੀ ਰੰਜਿਸ਼ ਚੱਲਦੀ ਹੈ ਜੀ ਕੋਈ ਆਪਸ ਵਿੱਚ?
ਸਰ ਰੰਜਿਸ਼ ਤੇ ਇਹੋ ਹੀ ਆ ਬਸ, ਵੇਖੋ ਸਾਨੂੰ ਤੇ ਕੋਈ ਸਮਝ ਨਹੀਂ ਆਉਂਦੀ, ਇਹ ਹੈ ਹੀ ਗੁੰਡੇ ਆ ਇੱਕ ਨੰਬਰ ਦੇ ਭਾਜੀ। ਇਹਨਾਂ ਨੇ ਪਹਿਲਾਂ ਵੀ ਸਰਪੰਚੀ ਕੀਤੀ ਆ, ਇਹਨਾਂ ਦਾ ਇਹੋ ਕੰਮ ਰਿਹਾ ਤੇ ਅੱਜ ਵੀ ਜੇ ਕੋਈ ਪੁਰਾਣਾ ਝਗੜਾ ਨਹੀਂ ਸਰ ਸਾਡਾ ਕੋਈ ਵੀ ਹੈਗਾ।
ਨਹੀਂ, ਕੋਈ ਪੁਰਾਣਾ ਝਗੜਾ ਨਹੀਂ ਚੱਲਦਾ ਸ਼ੁਰੂ? ਤੇ ਕੱਲ੍ਹ ਹੀ ਹੋਇਆ ਜੋ ਹੋਇਆ?
ਹਾਂਜੀ, ਕੱਲ੍ਹ ਹੀ ਹੋਇਆ।
ਨੁਕਸਾਨ ਕੀ ਹੋਇਆ ਤੁਹਾਡਾ ਜੀ?
ਨੁਕਸਾਨ ਭਾਈ ਆ ਵੇਖੋ, ਤੁਹਾਨੂੰ ਵਿਖਾਇਆ ਕੋਠੀ ਦਾ ਸਾਰਾ ਹੀ।
ਕਹਿੰਦੇ ਆ ਕੋਈ ਬੰਦੇ ਬਾਹਰੋਂ ਵੀ ਆਏ ਸੀ ਦੋਵਾਂ ਝਗੜਿਆਂ ਦੇ ਵਿੱਚ।
ਤੇ ਨਹੀਂ ਸਰ, ਸਾਨੂੰ ਤੇ ਸਾਡੇ ਵੱਲੋਂ ਤੇ ਕੋਈ ਨਹੀਂ ਆਇਆ, ਉਧਰੋਂ ਬਹੁਤ ਆਏ ਜੋ ਉਹਨਾਂ ਦੇ ਪਲਾਟ ਤੁਸੀਂ ਅਜੇ ਮੌਜੂਦਾ ਜਾ ਕੇ ਤੁਸੀਂ ਹੁਣ ਵੀ ਵੇਖ ਸਕਦੇ ਹੋ ਜਾ ਕੇ, ਕਿਉਂਕਿ ਉਹਨਾਂ ਦੇ ਸੰਗਤ ਮੇਲੇ ਦੇ ਵਿੱਚ ਉਹਨਾਂ ਦੇ ਬੰਦੇ ਉਹਨਾਂ ਨੇ ਉਧਰ ਵਾੜਤੇ ਮੇਲੇ ਦੇ ਵਿੱਚ।
ਆ ਗਿਆ ਭਾਜੀ, ਦੂਜਾ 1000 ਰੁਪਇਆ ਵੀ ਪਾਤਾ ਸੀ ਮੈਂ। ਹੈਲੋ, ਹਾਂਜੀ ਭਾਜੀ, ਮੈਂ ਕਿਹਾ ਪਾਤੇ ਸੀ, ਮੈਂ ਸਕਰੀਨਸ਼ਾਟ ਪਾਤਾ।
ਕਿਹੜਾ ਪਿੰਡ ਹੈ, ਕੀ ਗੱਲਬਾਤ ਹੋਈ ਹੈ ਜੀ?
ਪਿੰਡ ਬਲੱਗਣ ਹੈ ਜੀ, ਹਰਜੀਤ ਸਿੰਘ ਨਾਮ ਮੇਰਾ, ਸਰਪੰਚ ਮੌਜੂਦਾ।
ਜੀ, ਕੀ ਗੱਲਬਾਤ ਕੀ ਹੋਈ ਹੈ ਜੀ?
ਇਹ ਸੁਖਵਿੰਦਰ ਸਿੰਘ ਸੋਨੀ ਹੈ ਜੀ।
ਹਾਂ
ਇਹ ਜਦੋਂ ਹੋਰ ਵੀ ਕਿਸੇ ਦੀ ਲੜਾਈ ਹੁੰਦੀ ਤੇ ਕੋਠੇ ਤੇ ਚੜਾ ਕੇ ਤੇ ਰੋੜੇ ਸਾਡੇ ਘਰ ਵੱਲ ਨੂੰ ਮਾਰਨ ਲੱਗ ਪੈਂਦਾ।
ਜੀ।
ਹਾਂਜੀ।
ਤੁਹਾਡੀ ਕੋਈ ਪੁਰਾਣੀ ਰੰਜਿਸ਼ ਚੱਲ ਰਹੀ ਹੈ?
ਨਹੀਂ ਨਹੀਂ ਜੀ, ਕੋਈ ਰੰਜਿਸ਼ ਪੁਰਾਣੀ ਤੇ ਕੋਈ ਗੱਲ ਹੀ ਨਹੀਂ, ਇਹੋ ਇਲੈਕਸ਼ਨ ਦੀ ਸਾਰੀ ਰੰਜਿਸ਼ ਜੋ।
ਫਿਰ ਝਗੜਾ ਕਿਹੜੀ ਗੱਲ ਤੋਂ ਹੋਇਆ ਕੱਲ?
ਅੱਜ ਕੀ ਹੋਇਆ ਜੀ?
ਹਾਂਜੀ।
ਅੱਜ ਕੀ ਹੋਇਆ?
ਅੱਜ ਜਦੋਂ ਅਸੀਂ ਤੜਕੇ 6 ਵਜੇ ਉੱਠੇ ਆ ਤੇ ਉਧਰੋਂ ਰੌਲਾ ਪਿਆ ਵੀ ਉਧਰ ਜਾ ਕੇ ਘਰ ਪੈ ਗਏ ਵਿੱਕੀ ਉਹਨਾਂ ਦੇ। ਉਹਨਾਂ ਦੀਆਂ ਆਟੇ ਦੀਆਂ ਡਰਮੀਆਂ ਡਰਮੀਆਂ ਪਤੀਲੀਆਂ ਘਰ ਦੇ ਅੰਦਰ ਸ਼ਟਰ ਤੋੜ ਕੇ ਤੇ ਬਾਹਰ ਸੁੱਟਤੀਆਂ ਨੇ।
ਹਾਂਜੀ, ਤੁਹਾਡਾ ਕੀ ਨਾਂ, ਕਿਹੜਾ ਪਿੰਡ ਤੇ ਕੀ ਗੱਲਬਾਤ ਹੋਈ ਹੈ ਜੀ?
ਸਰਬਜੀਤ ਕੌਰ ਜੀ।
ਜੀ, ਕੀ ਗੱਲਬਾਤ ਹੋਈ ਹੈ ਜੀ?
ਇੱਥੇ ਵੋਟਾਂ ਤੋਂ ਹੀ ਭਾਜੀ ਲੜਾਈ ਆਉਣ, ਮਤਲਬ ਆ ਜਿਹੜਾ ਕੁਛ ਨਹੀਂ ਹੈਗਾ ਵੀ ਹੁਣ ਹੀ ਆਣ ਕੇ ਕਹਿੰਦਾ ਮੈਂ ਸਰਪੰਚ ਖਲੋਣਾ ਜੋ, ਤੇ ਆਣ ਕੇ ਮੈਂ ਵਿਧਵਾ ਜਨਾਨੀ ਆ, ਇਹਨਾਂ ਨੇ ਮੇਰੀ ਸਾਰੀ ਪਿਛਲੀ ਵਾਰੀ ਵੀ ਤੋੜ ਭੰਨ ਕੀਤੀ ਆ, ਇਸ ਵਕਤ ਵੀ ਇਹਨੇ ਸਾਰੀ ਤੋੜ ਭੰਨ ਕਰਤੀ ਜੋ।
ਕਿੰਨੇ ਜੀ?
ਹੁਣ ਦੱਸੋ ਵੀ ਇਹ ਹਰਜਾਨਾ ਭਰੂਗਾ ਮੇਰਾ ਸੋਣੀ ਨੇ?
ਤੇ ਨਾਲ ਲੇਲ ਕੇ ਲਾਏ ਜਿਹੜੇ।
ਕਿੰਨੇ ਕੁ ਬੰਦੇ ਸੀ ਜੀ?
ਬੜੇ ਬੰਦੇ ਨੇ, ਬਾਹਰੋਂ ਬੜੇ ਮੰਗਾਏ ਜੋ।
ਭਾਜੀ ਘਰ ਆਣ ਕੇ ਕੁੰਡਾ
ਘਰ ਆਣ ਕੇ ਇਹਨਾਂ ਨੇ ਕੁੰਡਾ ਖੋਲ ਕੇ ਅੰਦਰ ਤੱਕ ਗਏ, ਅਸੀਂ ਬਾਅਦ ਚੋਂ ਬੂਹਾ ਮਾਰਿਆ ਆ, ਅੰਦਰ ਤੱਕ ਗਏ ਸਾਡਾ ਨੁਕਸਾਨ ਕਰਨ। ਸਾਡਾ ਬੁਲਟ, ਮੇਰੇ ਮੁੰਡੇ ਦਾ ਬੱਚੇ ਦਾ ਨੁਕਸਾਨ। ਇੱਕ ਮੇਰਾ ਬੱਚਾ ਦੁਕਾਨ ਤੇ ਗਿਆ, ਉਹ ਸਕੂਟਰੀ ਛੱਡ ਕੇ ਉਹਦੇ ਮੰਗਰ ਭੱਜੇ ਰੋੜਾ ਲੈ ਕੇ, ਐਡਾ ਹਰਾ ਰੋੜਾ ਤੇ ਉਹਦੇ ਮਾਰਿਆ।
ਆਦਮੀ ਉਹਨਾਂ ਨੇ ਮਹੀਨਾ ਨਹੀਂ ਹੋਇਆ ਮਰੇ ਨੂੰ। ਰੋਡ ਤੇ ਭਾਜੀ ਮੁੰਡਾ ਸਾਡਾ ਸਕੂਟਰੀ ਤੇ ਗਿਆ।
ਇਹ ਕੱਲ ਮੇਲਾ ਸੀ ਜੀ ਇਸ ਪਿੰਡ ਦੇ ਵਿੱਚ।
ਜੀ।
ਮੇਲੇ ਦੇ ਵਿੱਚ ਮੇਲਾ ਖਤਮ ਹੋਣ ਤੋਂ ਬਾਅਦ ਇਹਨਾਂ ਕੋਈ ਤਕਰਾਰ ਹੋਇਆ ਦੋ ਤਰ੍ਹਾਂ ਦਾ। ਉਸ ਤਕਰਾਰ ਤੋਂ ਗੱਲ ਵੱਧਦੀ ਵੱਧਦੀ ਇਹਨਾਂ ਦੀ ਆਪਸ ਵਿੱਚ ਹਰੀਜਨ ਫੈਮਲੀਆਂ ਦੋਵੇਂ ਹੀ, ਇਹਨਾਂ ਦੀ ਵੱਧ ਗਈ ਗੱਲ। ਉਸ ਤੋਂ ਬਾਅਦ ਇਹਨਾਂ ਨੇ ਇੱਕ ਦੂਜੇ ਦੇ ਘਰ ਇੱਟਾਂ ਰੋੜੇ ਚਲਾਏ ਆ, ਠੀਕ ਆ ਜੀ। ਤੇ ਅਸੀਂ ਮੌਕਾ ਵੇਖ ਲਿਆ ਵਾ, ਜਿਹੜੀ ਨਵੇਂ ਕਾਨੂੰਨ ਦੇ ਮੁਤਾਬਕ ਅਸੀਂ ਵੀਡੀਓਗ੍ਰਾਫੀ ਕਰ ਲਈ ਆ। ਵੀਡੀਓਗ੍ਰਾਫੀ ਕਰਕੇ ਦੋ ਤਰ੍ਹਾਂ ਦੇ ਬਿਆਨ ਲੈ ਕੇ ਤੇ ਅਸੀਂ ਮੁਕੱਦਮਾ ਦਰਜ ਕਰਨ ਲੱਗੇ ਆ। ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਜਿਹੜਾ ਇਸ ਪਿੰਡ ਦੇ ਵਿੱਚ ਮਿਸਾਲ ਪੈਦਾ ਕਰੂਗੀ ਕਿ ਗਾਂਹ ਕੋਈ ਲੜਾਈ ਝਗੜੇ ਦਾ ਨਾਮ ਹੀ ਨਾ ਲਵੇ। ਇਹ 307 ਤੱਕ ਵੀ ਜੇ ਲਾਉਣੀ ਪਈ ਤੇ ਅਸੀਂ ਲਾ ਕੇ ਤੇ ਇਹਨਾਂ ਦੇ ਦੋ ਤਰ੍ਹਾਂ ਦੇ ਖਿਲਾਫ ਪਰਚੇ ਦਰਜ ਕਰਨ ਲੱਗੇ ਆ। ਬਾਕੀ ਜਿਹੜਾ ਨੁਕਸਾਨ ਹੋਇਆ ਉਹਦਾ ਵੀ ਅਸੀਂ ਵੇਰਵਾ ਦੋ ਘਰਾਂ ਦਾ ਦੇਵਾਂਗੇ ਉਹਦੇ ਵਿੱਚ, FIR ਦੇ ਵਿੱਚ। ਤੇ ਮੇਰੀ ਦੋ ਧਿਰਾਂ ਨੂੰ ਇੱਕੋ ਹੀ ਅਪੀਲ ਆ ਵੀ ਜੋ ਛੋਟੀ ਮੋਟੀ ਗੱਲ ਤੋਂ ਲੜਾਈ ਹੋਈ ਆ, ਉਹਨੂੰ ਹੁਣ ਪਾਸੇ ਰੱਖ ਕੇ ਤੇ ਸ਼ਾਂਤੀ ਬਣਾ ਕੇ ਰੱਖਣ। ਬਿਲਕੁਲ ਕੋਈ ਵੀ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਾ ਲਵੇ। ਜਿੰਨੇ ਵੀ ਕਾਨੂੰਨ ਨੂੰ ਹੱਥ ਵਿੱਚ ਲੈਣ ਦੀ ਕੋਸ਼ਿਸ਼ ਕੀਤੀ, ਭਾਵੇਂ ਉਹ ਬਜ਼ੁਰਗ ਹੋਵੇ, ਭਾਵੇਂ ਉਹ ਔਰਤ ਹੋਵੇ, ਭਾਵੇਂ ਉਹ ਕੋਈ ਹੋਰ ਹੋਵੇ, ਉਹਦੇ ਖਿਲਾਫ ਕਾਨੂੰਨ ਦੇ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਇਹਦੀ ਪੁਰਾਣੀ ਰੰਜਿਸ਼ ਚੱਲਦੀ ਹੈ ਕੋਈ ਜੀ?
ਮੈਨੂੰ ਇਹਦੇ ਬਾਰੇ ਨਹੀਂ ਅਜੇ ਪਤਾ ਪੁਰਾਣੀ ਰੰਜਿਸ਼ ਚੱਲਦੀ ਆ ਜਾਂ ਕੀ ਹੈ, ਬਟ ਅੱਜ ਜੋ ਹਾਲਾਤ ਆ ਉਹਦੇ ਮੁਤਾਬਕ ਮੈਂ ਮੌਕੇ ਤੇ ਆਇਆ ਵਾਂ ਤੇ ਹੁਣੇ ਹੀ ਅਸੀਂ ਇਹਨਾਂ ਦੇ ਬੰਦੇ ਰਾਉਂਡ ਅਪ ਕਰਕੇ ਲੈ ਚੱਲੇ ਆ। ਹੁਣੇ ਹੀ ਅਸੀਂ ਸਾਰੀ ਕਾਰਵਾਈ ਕਰਨ ਲੱਗੇ ਹਾਂ।
ਇਹਦੇ ਵਿੱਚ ਕੋਈ ਪਿੰਡ ਵਾਲੇ ਝਗੜੇ ਆਪਸ ਵਿੱਚ ਜਾਂ ਕੋਈ ਬਾਹਰੋਂ ਵੀ ਲੋਕ ਆਏ ਸੀ ਜੀ?
ਇਹ ਹੁਣ ਇਨਵੈਸਟੀਗੇਸ਼ਨ ਤੋਂ ਪਤਾ ਲੱਗੂਗਾ ਕਿ ਬਾਹਰੋਂ ਕੌਣ ਆਇਆ ਤੇ ਪਿੰਡ ਦੇ ਕੌਣ ਸੀ। ਜੇ ਆਇਆ ਹੋਊਗਾ, ਜਿਹੜਾ ਵੀ ਆਇਆ ਹੋਊਗਾ, ਸ਼ਾਮਲ ਹੋਇਆ ਹੋਊਗਾ ਇਸ ਲੜਾਈ ਦੇ ਵਿੱਚ, ਉਹਦੇ ਤੇ ਕਾਰਵਾਈ ਹੋਵੇਗੀ ਹੋਵੇਗੀ, ਭਾਵੇਂ ਉਹ ਕਿਤੋਂ ਦਾ ਵੀ ਕਿਉਂ ਨਾ ਹੋਵੇ।
ਕਿੰਨੀਆਂ ਕੁ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਜੀ?
ਗ੍ਰਿਫਤਾਰੀਆਂ ਕਰਾਂਗੇ ਹੁਣ ਅਸੀਂ FIR lodge ਕਰਕੇ। ਅਸੀਂ ਜਿਹੜੇ ਜਿਹੜੇ ਲੋੜੀਂਦੇ ਬੰਦੇ ਆ, ਜਿਹੜੇ ਲਿਖਾਉਣਗੇ ਬਿਆਨਾਂ 'ਚ, ਉਹ ਸਾਰੇ ਹੀ ਗ੍ਰਿਫਤਾਰ ਕਰ ਲੈਣੇ ਅਸੀਂ। ਅਸੀਂ ਮੁਕੱਦਮਾ ਦਰਜ ਕਰਨ ਤੋਂ ਬਾਅਦ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਰੇ ਬੰਦੇ ਅਰੈਸਟ ਕਰਾਂਗੇ।
ਕੁਝ ਘੰਟੇ ਸਰ ਰੋਡ ਬੰਦ ਰਿਹਾ ਜੀ ਇਹ ਜਾਣ ਵਾਲਾ, ਲੋਕਾਂ ਨੂੰ ਮੁਸ਼ਕਲਾਂ ਬੜੀਆਂ ਆਈਆਂ ਜੀ।
ਉਹ ਬਾਹਰ ਜਦੋਂ ਸਾਡੇ ਮੁਲਾਜ਼ਮ ਆਏ ਸੀ ਅਸੀਂ ਮੌਕੇ ਤੇ, ਉਦੋਂ ਸਾਡੇ ਕੋਲ ਸ਼ਿਕਾਇਤਾਂ ਕਰਨ ਵਾਸਤੇ ਦੋਵੇਂ ਧਿਰਾਂ ਜਿਹੜੀਆਂ ਵਾ ਉਹ ਬਾਹਰ ਰੋਡ ਤੇ ਆਈਆਂ ਸੀਗੀਆਂ 2-4 ਮਿੰਟ ਲਈ। ਬਾਕੀ ਫਿਰ ਜਦੋਂ ਸਾਡੇ ਨਾਲ ਹੀ ਮੁੜ ਕੇ ਮੌਕਾ ਵੇਖਣ ਲਈ ਘਰਾਂ 'ਚ ਆ ਗਏ।